ਆਪਣੀ ਨਵੀਂ ਵੀਡੀਓ 'ਚ ਜਿੰਨੇ ਤੁਸੀਂ ਪਹੁੰਚੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਤੁਹਾਡੇ ਵਾਸਤੇ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਨਵੀਂ ਵੀਡੀਓ 'ਚ ਮਸ਼ੀਨਰੀਆਂ ਤੁਹਾਡੇ ਪਸੰਦ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਕੱਲੀ ਕੱਲੀ ਆਪਾਂ ਗੱਲ ਪੂਰੀ ਕਰਾਂਗੇ ਜੀ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਨੀਚੇ ਹਮੇਸ਼ਾ ਚੱਲਦਾ ਰਹਿੰਦਾ ਹੈ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਊਗਾ ਜੀ। ਜੇ ਤੁਹਾਡੇ ਕੋਲੇ kothi ਹੈ, makaan ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ 'ਚ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ add ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਹੁਣ ਆਪਾਂ ਗੱਲ ਕਰਾਂਗੇ ਮਸ਼ੀਨਰੀਆਂ ਦੀ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਣੇ ਕੋਲੇ ਟਾਟਾ ਦੀ ਇੰਡੀਕਾ ਮਾਲਕ ਨੇ ਭੇਜੀ ਹੈ। ਸਿਰਫ ਇੱਕ ਲੱਖ ਰੁਪਏ ਡਿਮਾਂਡ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਗਿਆਰਾਂ, ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ ਤੇ punjab ਨੰਬਰ ਗੱਡੀ ਹੈ ਜੀ। ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ। ਇਹਨਾਂ ਦਾ ਏਰੀਆ ਰਾਏਕੋਟ, ਰਾਏਕੋਟ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ ਬੁਰਜ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਹੈ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਫੋਟੋਆਂ ਚਾਰੇ ਪਾਸੋਂ ਇਹਨਾਂ ਨੇ ਖਿੱਚ ਕੇ ਭੇਜੀਆਂ ਤੇ ਗੱਡੀ 'ਚ ਨੁਕਸ ਕੋਈ ਨਹੀਂ ਹੈਗਾ, ਚਲਾਉਣ ਦੇ ਵਿੱਚ ਬਹੁਤ ਵਧੀਆ, ਬਾਡੀ ਲਾਈਨ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਸੈਕਿੰਡ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। alto ਗੱਡੀ ਹੈ ਦੋ ਹਜ਼ਾਰ ਸੱਤ ਮਾਡਲ ਹੈ, ਦੋ ਹਜ਼ਾਰ ਸਤਾਈ ਤੱਕ ਇਹਦੀ ਪਾਸਿੰਗ ਆਪਾਂ ਨੂੰ ਰੀਨਿਊ ਮਿਲ ਜੂਗੀ। ਨਵੇਂ ਟਾਇਰ ਨੇ, ਏਸੀ ਹੀਟਰ ਵਰਕਿੰਗ 'ਚ ਹੈ ਤੇ ਮਾਲਕ ਦਾ ਏਰੀਆ ਤਲਵਾੜਾ ਜੀ, ਹੁਸ਼ਿਆਰਪੁਰ ਦੇ ਲਾਗੇ ਇਹਨਾਂ ਦਾ ਪਿੰਡ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਤਾਂ ਮਾਲਕ ਦੇ ਘਰੇ ਗੱਡੀ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲਣਗੇ, ਚਾਰੋਂ ਟਾਇਰ ਫਰੈਸ਼, ਦੋ ਚਾਰ ਦਿਨ ਪਹਿਲਾਂ ਪਵਾਏ ਹੈ ਮਾਲਕ ਨੇ ਦੱਸਿਆ। ਤੇ ਗੱਡੀ ਦਾ ਜਿਹੜਾ ਨੰਬਰ ਹੈ ਉਹ ਆਪਾਂ ਨੂੰ punjab ਮਿਲ ਜੂਗਾ ਜੀ। ਨੁਕਸ ਕੋਈ ਨਹੀਂ, ਇੱਕ ਰੁਪਿਆ ਮੌਕੇ ਦਾ ਗੱਡੀ ਭਾਲਦੀ ਨਹੀਂ ਹੈਗੀ। ਤੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਚਾਰੇ ਪਾਸਿਓਂ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ ਜੀ। ਤੀਸਰੀ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖ ਰਹੇ ਹੋ ਬਲੈਰੋ ਗੱਡੀ, ਇਹਨਾਂ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈ, ਵੀਡੀਓ ਵੀ ਵਧੀਆ ਇਹਨਾਂ ਨੇ ਬਣਾਈ ਹੈ। ਤੇ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ, ਜਦੋਂ ਕੋਈ ਵੀ ਗੱਡੀ ਜਾਂ kothi makaan ਘਰ ਕੁਛ ਵੀ ਤੁਸੀਂ ਭੇਜ ਦਿਓ add ਕਰਾਉਣ ਵਾਸਤੇ, ਤੇ ਜਿਹੜਾ ਰੇਟ ਹੈ ਉਹ ਸਹੀ ਲਾ ਕੇ ਭੇਜਿਆ ਕਰੋ ਤੇ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਆਹ ਦੋ ਚੀਜ਼ਾਂ ਸੈੱਟ ਕਰ ਲਓ ਜੀ। ਤੇ ਹੁਣ ਆਪਾਂ ਜਿਹੜੀ ਆਹ ਬਲੈਰੋ ਗੱਡੀ ਆ ਇਹਦੀ ਗੱਲ ਕਰਦੇ ਹਾਂ। ਦੋ ਹਜ਼ਾਰ ਸੱਤ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ।
ਗੱਡੀ punjab ਨੰਬਰ ਹੈ ਤੇ ਘਰੇ ਰੱਖੀ ਹੋਈ ਗੱਡੀ ਹੈ ਜੀ। ਮਾਲਕ ਨੇ ਦੱਸਿਆ ਇਹਦੇ ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ ਨੱਬੇ ਤੋਂ ਪਚਾਨਵੇਂ ਪੈਸੇ। ਏਰੀਆ ਮਾਲਕ ਦਾ ਮਾਨਸਾ ਗਾ, ਮਾਨਸਾ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। ਜਾ ਕੇ ਦੇਖਣੀ ਹੋਵੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੀ ਸ਼ਰਧਾ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਗੱਡੀ ਤੁਹਾਡੇ ਸਾਹਮਣੇ ਹੈ ਤੇ ਵਧੀਆ ਰੱਖੀ ਹੋਈ ਹੈ। ਤੇ ਮਾਲਕ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਦੋ ਲੱਖ ਚਾਲੀ ਹਜ਼ਾਰ ਰੁਪਇਆ ਇਹਨਾਂ ਨੇ ਲਾ ਕੇ ਭੇਜੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਨਵੇਂ ਚਾਰ ਸੌ ਸਤਾਰਾਂ ਪੰਦਰਾਂ ਹਜ਼ਾਰ ਪੂਰਾ ਜੀ। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਤੇ ਇੱਕ ਵਾਰੀ ਗੱਲ ਕਰ ਵੀ ਜ਼ਰੂਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਸਕਰੀਨ ਤੇ ਹੋ ਰਹੀ ਹੈ ਜੀ ਤੇ ਸਾਰੀ ਆਪਾਂ ਗੱਲਬਾਤ ਕਰਾਂਗੇ। ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਤੇ ਕਿਸੇ ਵੀ ਏਰੀਆ ਚੋਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜੇ ਤੁਹਾਡੇ ਕੋਲੇ kothi ਆ, makaan ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਭੇਜਣ ਵਾਸਤੇ ਆਪਣੇ ਚੈਨਲ ਦਾ WhatsApp number ਹਰੇ ਜਿਹੇ ਅੱਖਰਾਂ ਦੇ ਵਿੱਚ ਸਕਰੀਨ ਤੇ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਕਿਸੇ ਕੋਲੇ kothi ਹੈ, ਘਰ ਹੈ, makaan ਹੈ, ਗੱਡੀ ਹੈ, ਮਸ਼ੀਨਰੀ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦੇਵਾਂਗੇ ਜੀ। ਤੇ ਇੱਕ ਬੇਨਤੀ ਕਰੂੰਗਾ ਜੀ, ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਵੀ ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਤੇ ਵੀਡੀਓ ਬਣਾ ਕੇ ਲਾਜ਼ਮੀ ਭੇਜਿਆ ਕਰੋ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ ਜੀ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ, ਕੋਠੀਆਂ ਵੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਤੇ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ। ਵੀਡੀਓ ਵਧੀਆ ਲੱਗਦੀ ਹੈ, ਪਸੰਦ ਆਉਂਦੀ ਹੈ ਤੁਹਾਨੂੰ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਜੀਪ ਦੀ। ਆਪਣੇ ਕੋਲੇ ਜੀਪ ਇੱਕ ਮਾਲਕ ਨੇ ਭੇਜੀ ਹੈ ਸੇਲ ਵਾਸਤੇ, ਮਾਲਕ ਨੇ ਵੇਚਣੀ ਆਹ ਜੀਪ। ਰੰਗ ਤੁਸੀਂ ਆਪੇ ਦੇਖ ਲਓ, ਬਾਡੀ ਲਾਈਨ ਠੀਕ ਹੈ, ਇੰਜਣ ਗੇਅਰ ਵਧੀਆ, ਬੈਟਰੀ ਮਾਲਕ ਨੇ ਆਖਿਆ ਵੀ ਨਵੀਂ ਧਰਾਈ ਹੋਈ ਹੈ ਤੇ ਨਵੇਂ ਟਾਇਰ ਨੇ, ਇੰਜਣ ਗੇਅਰ ਵਧੀਆ, ਡਿਸਕ ਬ੍ਰੇਕ ਨੇ, ਪਾਵਰ ਸਟੀਅਰਿੰਗ ਹੈ ਜੀ। ਪਿੰਡ ਮਨੂਕੇ ਹੈ ਇਹਨਾਂ ਦਾ ਜੀ, ਪਿੰਡ 'ਚ ਮਾਲਕ ਦੇ ਘਰੇ ਪਰਸਨਲ ਰੱਖੀ ਹੋਈ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਇੰਜਣ ਗੇਅਰ 'ਚ ਕੋਈ ਨੁਕਸ ਨਹੀਂ ਹੈਗਾ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਇੱਕ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਮੌਕੇ ਤੇ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ, ਨੰਬਰ ਸਕਰੀਨ ਤੇ ਵੀ ਤੁਹਾਨੂੰ ਮਿਲ ਗਿਆ ਹੋਊਗਾ ਜੀ। ਤੇ ਜੀਪ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ। ਤੇ ਅੱਗੇ ਆਪਾਂ ਇੱਕ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ maruti ਅੱਠ ਸੌ ਗੱਡੀ, ਦੋ ਹਜ਼ਾਰ ਪੰਜ ਮਾਡਲ ਗੱਡੀ ਆ, ਏਸੀ ਹੀਟਰ ਵਰਕਿੰਗ 'ਚ ਹੈ ਤੇ ਏਸੀ ਹੀਟਰ ਵਾਲੀ ਗੱਡੀ ਹੈ ਜੀ ਆਹ। ਇਹਦਾ ਰੇਟ ਸਿਰਫ ਬਿਆਲੀ ਹਜ਼ਾਰ ਮਾਲਕ ਨੇ ਮੰਗਿਆ, ਮੌਕੇ ਤੇ ਹੋਰ ਵੀ ਘਾਟਾ ਵਾਧਾ ਹੋ ਜਾਊਗਾ।
ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਰਹੇ ਹੋ, ਦਿੱਲੀ ਨੰਬਰ ਹੈ ਤੇ ਗੱਡੀ ਦਾ ਰੰਗ ਵੀ ਠੀਕ ਪਿਆ, ਅੰਦਰੋਂ ਵੀ ਗੱਡੀ ਠੀਕ ਪਈ ਆ, ਇੰਜਣ ਗੇਅਰ ਵਧੀਆ, ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ, ਇੱਕ ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਵਗੈਰਾ ਸਾਰਾ ਕੁਝ ਵਧੀਆ, ਫੰਕਸ਼ਨ ਫੰਕਸ਼ਨ ਸਾਰੇ ਚੱਲਦੇ ਆ। ਤੇ ਜਿਨ੍ਹਾਂ ਦੀ ਗੱਡੀ ਆ ਜੀ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਚਾਰ ਜ਼ੀਰੋ ਪੰਜਾਹ ਚਾਰ ਸੌ ਬਹੱਤਰ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ alto ਗੱਡੀ ਮਾਲਕ ਨੇ ਭੇਜੀ ਆ, ਦੋ ਹਜ਼ਾਰ ਸੱਤ ਮਾਡਲ ਗੱਡੀ ਹੈ ਜੀ। alto ਗੱਡੀ ਆ, ਐਲ ਐਕਸ ਆਈ, ਟਾਇਰ ਜਮਾ ਨਵੇਂ ਨੇ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਹੈ ਜੀ, ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਰੇਟ ਇੱਕ ਲੱਖ ਤਰਵੰਜਾ ਹਜ਼ਾਰ, ਕੰਡੀਸ਼ਨ ਆਲ ਓਕੇ, ਗੱਡੀ ਦਾ ਨੰਬਰ punjab ਹੈ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਰੰਗ ਪੂਰਾ ਵਧੀਆ ਤੇ ਸ਼ਾਈਨਿੰਗ ਦੇ ਵਿੱਚ ਪਿਆਗਾ। ਬਾਕੀ ਤੁਹਾਡੇ ਸਾਹਮਣੇ ਗੱਡੀ ਆ ਜੀ, ਮਾਲਕ ਨੇ ਵਧੀਆ ਸਾਰਾ ਕੁਝ ਦਿਖਾਇਆ, ਫੋਟੋਆਂ ਦਿਖਾਈਆਂ, ਤੁਹਾਡੇ ਸਾਹਮਣੇ ਗੱਡੀ ਹੈ, punjab ਨੰਬਰ ਹੈ। ਤੇ ਜਾ ਕੇ ਦੇਖਣੀ ਹੋਵੇ ਕਿਸੇ ਨੇ, ਕਿਸੇ ਨੂੰ ਪਸੰਦ ਆਈ ਹੈ, ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ, ਤਾਂ ਗੱਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ, ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇ ਕਿਸੇ ਕੋਲੇ kothi ਹੈ, makaan ਹੈ, ਘਰ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੁਝ ਵੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਬਿਲਕੁਲ ਫਰੀ ਦੇ ਵਿੱਚ ਕਰਵਾ ਸਕਦੇ ਹੋ। ਮੋਟਰਸਾਈਕਲ ਹੈ, ਬੁਲਟ ਹੈ, ਕੁਝ ਵੀ ਹੈ ਜੀ, ਆਪਣੇ ਕੋਲੇ ਫੋਟੋਆਂ ਤੇ ਜਾਣਕਾਰੀ ਤੇ ਵੀਡੀਓ ਲਾਜ਼ਮੀ ਭੇਜ ਦਿਓ। ਆਪਣੇ ਚੈਨਲ ਦਾ WhatsApp number ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ।